ਸਵਾ ਚਾਰ, ਸਵਾ ਚਾਰ, ਸਵਾ ਚਾਰ, ਸਵਾ ਚਾਰ ਦਾ।
ਪੈਂਤੀ ਹਜ਼ਾਰ ਦੇ ਲੈ ਜਾ।
ਅਰਜਨ ਦੋ ਹਜ਼ਾਰ ਚੌਦਾਂ ਮਾਡਲ ਹੈ ਵੀਰੇ, ਪੰਜ ਸੌ ਪਚਵੰਜਾ ਸਾਈਡ ਗੇਅਰ ਆ।
ਆ ਮੰਨ ਲਾ ਚਾਰ ਲੱਖ ਦਸ ਹਜ਼ਾਰ ਰੁਪਏ ਰੇਟ ਹੈ।
ਕਿੰਨੇ ਦਾ?
ਇਹ ਆਪਾਂ ਤਿੰਨ ਲੱਖ ਪਚਾਸੀ ਹਜ਼ਾਰ ਦੇ ਦਾਂਗੇ।
ਸੱਤਰ ਹਜ਼ਾਰ ਦਾ,
ਪਝੱਤਰ ਹਜ਼ਾਰ ਦੇ।
ਸੱਤਰ ਹਜ਼ਾਰ।
ਚੱਲ ਲੈ ਜਾ, ਲੈ ਚੱਲ।
ਖੜ ਕੇ ਗੱਲ ਕਰ ਮੇਰੇ ਨਾਲ। ਲਓ ਜੀ, ਸੱਤਰ ਹਜ਼ਾਰ ਦਾ, ਸੱਤ ਸੌ ਘੰਟਾ ਚੱਲਿਆ, ਬਿਲਕੁਲ ਨਵਾਂ, ਚਾਰ ਲੱਖ ਤੇ ਪਚਵੰਜਾ ਹਜ਼ਾਰ ਰੇਟ। ਕਿੰਨਾ?
ਬਾਈ ਮਾਡਲ ਹੈਗਾ, ਚਾਰ ਲੱਖ ਪਚਵੰਜਾ ਹਜ਼ਾਰ ਰੁਪਏ ਰੇਟ ਹੈ, ਚਾਰ ਲੱਖ ਚਾਲੀ ਹਜ਼ਾਰ ਦਾ ਦੇ ਦਾਂਗੇ।
ਸ਼ਰਮ ਲਾ ਲਈ ਇਹਨੇ। ਸਵਾ ਚਾਰ ਦਾ ਲੈ ਜਿਓ। ਦੋ ਹਜ਼ਾਰ ਸੋਲਾਂ ਮਾਡਲ, ਚਾਰੇ ਟਾਇਰ ਰੈਡੀ, ਚਾਰ ਲੱਖ ਤੀਹ ਹਜ਼ਾਰ ਡਿਮਾਂਡ ਆ। ਕਿੰਨੇ ਦਾ?
ਤਿੰਨ ਲੱਖ ਨੱਬੇ ਹਜ਼ਾਰ ਦਾ।
ਤਿੰਨ ਲੱਖ ਅੱਸੀ ਹਜ਼ਾਰ।
ਪਚਾਸੀ ਹਜ਼ਾਰ ਦਾ।
ਲਓ ਜੀ, ਪਚਾਸੀ ਹਜ਼ਾਰ ਦਾ ਲੈ ਜਾ। ਤੂੰ ਇਹ ਟਰੈਕਟਰ ਦਾ ਕਰੀ ਕੀ ਜਾਨਾ ਯਾਰ?
ਕਿਉਂ?
ਹਾਂ, ਸਾਲਾ ਨੱਬੇ ਹਜ਼ਾਰ ਦਾ ਤਾਂ ਮੈਂ ਵੇਚੀ ਆ, ਵੇਚਿਆ ਸੀ ਇਹ।
ਸੋਲਾਂ ਮਾਡਲ ਆ ਯਾਰ ਬਾਈ। ਹਾਂ ਚੱਲ ਕੋਈ ਨਾ ਫਿਰ, ਕੋਈ
ਦਿਮਾਗ ਹਿੱਲ ਗਿਆ ਵਾ। ਲਓ ਜੀ, ਅਠਾਰਾਂ ਮਾਡਲ, ਡਬਲ ਡਿਸਟ੍ਰੀਬਿਊਟਰ ਹੈ ਜੀ, ਪੰਜ ਲੱਖ ਪੰਦਰਾਂ ਹਜ਼ਾਰ ਡਿਮਾਂਡ ਆ, ਚਾਰ ਲੱਖ ਕਿੰਨੇ ਦਾ?
ਤੇ ਦੇ ਦਾਂਗੇ ਨੱਬੇ ਹਜ਼ਾਰ ਦਾ, ਚਾਰ ਲੱਖ।
ਇਹ ਕੱਪੜੇ ਲਾਊ ਕਿਸੇ ਦੇ। ਕਿੰਨੇ ਦਾ?
ਕਿਉਂ ਯਾਰ ਬਾਈ, ਅਠਾਰਾਂ ਮਾਡਲ ਆ ਯਾਰ।
ਕਿ ਟਰੈਕਟਰ ਕਿੰਨੇ ਦਾ?
ਚਾਰ ਲੱਖ ਨੱਬੇ ਹਜ਼ਾਰ ਦਾ, ਪਚਾਸੀ ਹਜ਼ਾਰ ਦਾ ਦੇ ਦਾਂਗੇ।
ਕਿੰਨੇ ਦਾ? ਜੈ ਜੈ। ਪਚੱਤਰ ਹਜ਼ਾਰ।
ਨਾ ਬਸ ਤੂੰ ਦੱਸ।
ਇੱਥੇ ਖੜ ਕੇ ਗੱਲ ਕਰ ਲਾ। ਪਚੱਤਰ ਹਜ਼ਾਰ, ਪਚੱਤਰ ਹਜ਼ਾਰ, ਅੱਸੀ ਹਜ਼ਾਰ ਦਾ ਲੈ ਜੇ।
ਨਹੀਂ ਮਗਾ ਯਾਰ, ਮੈਂ ਇੰਨਾ ਧੱਕਾ ਨਾ ਕਰ।
ਤੂੰ ਚਲਾ ਕੇ ਦੇਖ ਲਿਆ।
ਸਾਡੇ ਡਰਾਈਵਰ ਨੂੰ ਆ
ਨਹੀਂ ਗੱਲ ਤਾਂ ਹੁਣੋ ਜੀ, ਜੇ ਤੁਸੀਂ ਚਲਾ ਕੇ ਦੇਖ ਲਿਆ, ਕੋਈ ਲਾ ਲਓਗੇ ਕਿ ਜੇ ਮਨ ਮੰਨਿਆ ਲੈ ਲਈ, ਨਹੀਂ ਨਾ ਲਈ ਜਾ ਯਾਰ।
ਨਾ, ਉਹ ਤਾਂ ਠੀਕ ਹੈ। ਆ ਜਾਣ ਤੇ ਬਾਈ ਆਉਂਦਾ।
ਹਾਂ ਬਾਈ, ਕਿਹੜਾ ਲੈਣਾ?
ਸਹੀ ਦੱਸ ਕਿੰਨੇ ਦੀ?
ਕਿਹੜਾ ਲੈਣਾ?
ਹਾਂ ਹਾਂ, ਪੰਜਾਹ ਪੇਟੀ ਹੈ।
ਆਹ ਦੱਸ ਕੀ ਆ ਬਾਈ, ਥ੍ਰੀ ਸਪੀਡ ਆ ਇਹ।
ਪੰਜਾਹ ਸੀਜ਼ਨ ਬਦਲਣਾ ਮਾ।
ਲੈ ਜਾ ਫਿਰ।
ਕਿੰਨੇ ਦਿਨ ਹੋਏ ਦੱਸ?
ਦੋ ਕਿੰਨੇ ਤੋਂ ਕਿਲੋ ਲਾਉਣ?
ਲੋਨ ਕਿੰਨਾ ਹੋ ਜੂਗਾ?
ਦੋ ਢਾਈ ਲੱਖ ਰੁਪਏ, ਦੋ ਢਾਈ ਲੱਖ
ਮੈਂ ਤੇਰੀ ਵੀਡੀਓ ਬਹਿਣਾ ਨਾ ਤੇਰੀ ਮੈਂ ਔਰ ਸਰ ਮੈਂ ਤੇ ਲਿਆਵਾਂਗਾ।
ਲੈ ਜਾ ਯਾਰ ਬਈ, ਆਪਾਂ ਤਾਂ ਤਿਆਰ ਆ ਦੋਨੇ ਹੱਥੀ ਪਈ ਆ।
ਗੱਲਾਂ ਤੇਰੇ ਸੁਣਦਾ ਨਾ ਬਹੁਤ ਮੈਂ।
ਕਿਹੜਾ ਇਹ ਇਹ ਲੈਣਾ?
ਦੇਖ ਲੈ ਬਟਰਾਈ ਮਗਰ।
ਮਾਰ ਟਰਾਈ, ਕੋਈ ਗੱਲ ਮਾਰ ਟਰਾਈ ਜੇ ਮਿੰਟ ਮਾਰ ਕੇ ਰੱਖ, ਛੱਡ ਦੇ ਫੋਨ ਦਾ ਖਹਿੜਾ। ਗਿਆਰਾਂ ਮਾਡਲ ਹੈ ਵੀਰੇ, ਡਬਲ ਪਾਵਰ ਸਟੀਅਰਿੰਗ ਆ ਵੀਰੇ, ਸਾਰਾ ਓਰੀਜਨਲ ਆ ਵੀਰੇ, ਡਿਸਟ੍ਰੀਬਿਊਟਰ ਲੱਗਿਆ ਹੋਇਆ, ਟਾਇਰ ਟੂਰ ਚੰਗੇ ਆ ਵੀਰੇ। ਦੋ ਲੱਖ ਤਿੰਨ ਲੱਖ ਪੈਂਹਠ ਹਜ਼ਾਰ ਲਿਖੀ ਬੈਠਾ, ਕਿੰਨੇ ਦਾ?
ਇਹ ਆਪਾਂ ਤਿੰਨ ਲੱਖ ਚਾਲੀ ਹਜ਼ਾਰ ਦਾ ਦੇ ਦਾਂਗੇ।
ਤਿੰਨ ਲੱਖ ਤੇ ਤੀਹ ਹੀ, ਇਹਨੂੰ ਨਾ ਹੀ ਹਿਲਾ ਨਾ, ਇਹਨੂੰ ਫੜ ਕੇ ਰੱਖ। ਤਿੰਨ ਲੱਖ ਤੇ ਤੀਹ ਹਜ਼ਾਰ ਦਾ ਟਰੈਕਟਰ ਲੈ ਜਿਓ। ਅੱਗੇ ਹੋ ਜਾ ਕਰਾਂ ਮਾੜਾ ਜਿਹਾ। ਲਓ ਜੀ, ਬਿਨਾਂ ਟਰਬੋ ਤੋਂ ਪਚਵੰਜਾ ਐਚ ਪੀ ਵਾਲਾ, ਤਿੰਨ ਸਪੀਡ ਦੇ ਵਿੱਚ ਆ, ਦਸ ਮਾਡਲ ਆ, ਪੰਜਾਬ ਨੰਬਰ, ਸਰਕਾਰੀ ਪਲੇਟਾਂ ਲੱਗੀਆਂ ਹੋਈਆਂ, ਚਿੱਪ ਵਾਲੀ ਕਾਪੀ ਆ, ਚਾਰ ਪਚੱਤਰ ਲਿਖਿਆ, ਕਿੰਨੇ ਦਾ?
ਇਹ ਆਪਾਂ ਸਾਢੇ ਚਾਰ ਲੱਖ ਰੁਪਏ ਦਾ ਦੇ ਦਾਂਗੇ।
ਸਹੀ ਆ ਭਾਈ। ਲਓ ਜੀ, ਦੋ ਹਜ਼ਾਰ ਚੌਦਾਂ ਮਾਡਲ ਆ ਜੀ, ਟਾਇਰ ਟੂਰ ਚੰਗੇ ਟਰੈਕਟਰ ਦੇ, ਸਾਰਾ ਓਰੀਜਨਲ ਆ, ਸਿੰਪਲ ਸਟੀਅਰਿੰਗ ਆ, ਸਿੰਗਲ ਕਲੱਚ ਆ, ਦੋ ਪਚਾਨਵੇਂ ਡਿਮਾਂਡ, ਕਿੰਨੇ ਦਾ?
ਅੱਸੀ ਹਜ਼ਾਰ ਦੇ ਦਾਂਗੇ ਤੁਸੀਂ, ਦੋ ਲੱਖ।
ਦੋ ਲੱਖ ਤੇ ਸੱਤਰ ਹਜ਼ਾਰ ਦਾ ਟਰੈਕਟਰ ਲੈ ਜਿਓ। ਲਓ ਵੀਰੇ, ਉਸ ਤੋਂ ਬਾਅਦ ਆ ਗਿਆ ਅੱਠ ਸੌ ਪਚਵੰਜਾ, ਦੋ ਹਜ਼ਾਰ ਸਤਾਰਾਂ ਮਾਡਲ, ਟਾਇਰ ਟੂਰ ਹੈਗੇ ਆ ਬਾਈ ਪਚੱਤਰ ਤੋਂ ਅੱਸੀ ਪੈਸੇ, ਪੰਜ ਲੱਖ ਤੀਹ ਹਜ਼ਾਰ ਡਿਮਾਂਡ। ਕਿੰਨੇ ਦਾ?
ਪੰਜ ਲੱਖ ਦਸ ਹਜ਼ਾਰ ਦਾ।
ਪੂਰੇ ਪੰਜ ਲੱਖ ਰੁਪਏ ਦਾ ਟਰੈਕਟਰ ਲੈ ਜਿਓ ਵੀਰੇ। ਉਸ ਤੋਂ ਬਾਅਦ ਆ ਗਿਆ ਅੱਠ ਮਾਡਲ ਬਾਈ, ਮਾਡਲ ਹੀ ਅੱਠ ਹੈ। ਇੱਥੇ ਮਾਰਦੇ ਮਾੜਾ ਕੈਮਰਾ, ਹਜੇ ਸਟਿੱਕਰ ਸਟੁੱਕਰ ਨਾਲ ਆ।
ਲੋਗੋ ਲੋਗੋ ਸਟਿੱਕਰ ਉੱਕਰ ਸਾਰੇ ਨਵੇਂ,
ਪੰਦਰਾਂ ਮਾਡਲ ਵਰਗਾ ਟਰੈਕਟਰ ਆ, ਸਿੰਪਲ ਸਟੀਅਰਿੰਗ ਆ ਜੀ, ਡਬਲ ਕਲੱਚ ਆ, ਸਾਈਡ ਗੇਅਰ ਆ ਜੀ।
ਸੋਲਾਂ ਦੇ ਟਾਇਰ ਹੈ ਨਵੇਂ,
ਟਾਇਰ ਹੈਗੇ ਵੀ ਪਚਾਸੀ ਨੱਬੇ ਪਚਾਸੀ ਪੈਸੇ ਹੈਗੇ ਆ। ਸੋਹਣਾ ਬਹੁਤ ਆ ਵੀਰੇ।
ਨੱਬੇ ਪੈਸੇ ਟਾਇਰ ਆ ਤਾਂ।
ਤਿੰਨ ਲੱਖ ਪੰਦਰਾਂ ਹਜ਼ਾਰ,
ਇਹ ਆਪਾਂ ਪਚਾਨਵੇਂ ਹਜ਼ਾਰ ਦਾ ਦੇ ਦਾਂਗੇ, ਦੋ ਲੱਖ।
ਦੋ ਲੱਖ ਤੇ ਅੱਸੀ ਨੱਬੇ ਹਜ਼ਾਰ ਦਾ ਲੈ ਜਿਓ। ਲਓ ਜੀ, ਦੋ ਹਜ਼ਾਰ ਇੱਕੀ ਮਾਡਲ ਦੇ ਵਿੱਚ ਵੀਰੇ ਸੋਨਾਲੀਕਾ ਸੱਠ, ਚਾਰੇ ਟਾਇਰਾਂ ਦਾ ਬਾਈ ਜੀ ਬਿੱਲ ਮਿਲ ਜੂਗਾ, ਸਾਰਾ ਓਰੀਜਨਲ ਆ, ਕੋਕਾ ਪੀਸ ਟਰੈਕਟਰ ਆ। ਛੇ ਲੱਖ ਪੰਦਰਾਂ ਹਜ਼ਾਰ ਡਿਮਾਂਡ। ਕਿੰਨੇ ਦਾ?
ਪੰਜ ਲੱਖ ਨੱਬੇ ਹਜ਼ਾਰ ਦਾ।
ਪੰਜ ਲੱਖ ਤੇ ਅੱਸੀ ਹਜ਼ਾਰ ਦਾ ਟਰੈਕਟਰ ਲੈ ਜਿਓ। ਉਦੋਂ ਬਾਅਦ ਪੈਂਤੀ ਵਾਲਾ ਸੋਨਾਲੀਕਾ ਇੱਕੀ model, double distributor, power steering, top model tractor ਆ ਜੀ।
top top model ਹੈ।
ਚਾਰ ਲੱਖ ਪਚਵੰਜਾ ਹਜ਼ਾਰ ਡਿਮਾਂਡ। ਕਿੰਨੇ ਦਾ?
ਚਾਰ ਲੱਖ ਇਹ ਦੇ ਦਾਂਗੇ ਆਪਾਂ ਚਾਲੀ ਹਜ਼ਾਰ ਦਾ,
ਨਹੀਂ ਯਾਰ, ਸਵਾ ਚਾਰ ਦਾ, ਸਵਾ ਚਾਰ, ਸਵਾ ਚਾਰ, ਸਵਾ ਚਾਰ, ਸਵਾ ਚਾਰ ਦਾ।
ਪੈਂਤੀ ਹਜ਼ਾਰ ਦਾ ਲੈ ਜਾ।
ਲਓ ਜੀ, ਆ ਨਿੱਕਾ ਜਿਹਾ ਟਰੈਕਟਰ ਦੇਖੀਏ, ਜੇ ਕਿਸੇ ਵੀਰ ਨੂੰ ਚਾਹੀਦਾ ਹੋਇਆ ਬੱਚਿਆਂ ਵਾਸਤੇ। ਦੋ ਹਜ਼ਾਰ ਬਾਰਾਂ ਮਾਡਲ ਆ, ਰਾਜਸਥਾਨ ਦਾ ਨੰਬਰ ਹੈ। ਗੇਅਰ ਇੰਜਨ ਦਾ ਬਹੁਤ ਵਧੀਆ ਜੀ, ਸੈਲਫ ਸਟਾਰਟ ਆ ਤੇ ਖੇਡ ਜੀ ਵਧੀਆ। ਆਪਾਂ ਲਿਆ ਭੋਲੂ ਵਾਸਤੇ ਤੇ ਦੇ ਵੀ ਦੇਵਾਂਗੇ ਤੇ ਸਵਾ ਲੱਖ ਰੁਪਏ ਡਿਮਾਂਡ ਆ, ਬਾਕੀ ਮੌਕੇ ਤੇ ਮਾਨ ਸਨਮਾਨ ਚੋਂ ਕਰ ਲਾਂਗੇ। ਦੋ ਹਜ਼ਾਰ ਬਾਰਾਂ ਮਾਡਲ। ਲਓ ਜੀ, ਅਰਜਨ ਦੋ ਹਜ਼ਾਰ ਚੌਦਾਂ ਮਾਡਲ ਹੈ ਵੀਰੇ, ਪੰਜ ਸੌ ਪਚਵੰਜਾ, ਸਾਈਡ ਗੇਅਰ ਆ, ਟਾਇਰ ਹੈਗੇ ਬਾਈ ਪਚਾਸੀ ਤੋਂ ਨੱਬੇ ਪਚਾਨਵੇਂ ਪੈਸੇ ਟਾਇਰ ਹੈਗੇ ਆ, ਸਾਰਾ ਓਰੀਜਨਲ ਆ।
ਨੱਬੇ ਪੈਸੇ ਟਾਇਰ ਆ
ਚੌਦਾਂ ਮਾਡਲ, ਚਾਰ ਦਸ ਲਿਖੀ ਬਣਾ। ਕਿੰਨੇ ਦਾ?
ਚੌਦਾਂ ਮਾਡਲ ਆ, ਚਾਰ ਲੱਖ ਦਸ ਹਜ਼ਾਰ ਰੁਪਏ ਰੇਟ ਹੈ।
ਕਿੰਨੇ ਦਾ?
ਇਹ ਆਪਾਂ ਤਿੰਨ ਲੱਖ ਪਚਾਸੀ ਹਜ਼ਾਰ ਦੇ ਦਾਂਗੇ,
ਸੱਤਰ ਹਜ਼ਾਰ ਦਾ,
ਪਝੱਤਰ ਹਜ਼ਾਰ ਦਾ।
ਸੱਤਰ ਹਜ਼ਾਰ।
ਚੱਲ ਲੈ ਜਾਓ, ਲੈ ਜਾਓ।
ਖੜ ਕੇ ਗੱਲ ਕਰ ਮੇਰੇ ਨਾਲ। ਲਓ ਜੀ, ਸੱਤਰ ਹਜ਼ਾਰ ਦਾ। ਲਓ ਜੀ, ਪੈਂਹਠ ਪੈਂਹਠ ਏਸ ਆ ਗਿਆ ਜੀ। ਆਪਣਾ ਟਰੈਕਟਰ ਆਇਆ ਸੀ ਵਰਲਡ ਟਰੈਕ ਸੱਠ, ਸੇਮ ਫੰਕਸ਼ਨ ਆ ਟਰੈਕਟਰ 'ਚ, ਚੌਵੀ ਸਪੀਡ ਟਰੈਕਟਰ ਹੈ ਵੀਰੇ। ਚਾਰੇ ਟਾਇਰ ਨਾਲ ਦੇ, ਪਿਛਲੇ ਟਾਇਰ ਬਾਈ ਪਚਾਸੀ ਪੈਸੇ ਪਏ ਆ ਜੀ ਨਾਲ ਦੇ।
ਨੱਬੇ ਪੈਸੇ ਆ।
ਤੇ ਵੀਹ ਮਾਡਲ ਆ, ਪੰਜ ਲੱਖ ਦਸ ਹਜ਼ਾਰ ਡਿਮਾਂਡ। ਕਿੰਨੇ ਦਾ?
ਇਹ ਆਪਾਂ ਚਾਰ ਲੱਖ ਦੇ ਦਾਂਗੇ ਨੱਬੇ ਹਜ਼ਾਰ ਦਾ।
ਚਾਰ ਲੱਖ ਅੱਸੀ ਹਜ਼ਾਰ ਦਾ ਟਰੈਕਟਰ ਲੈ ਜਿਓ ਵੀਰੇ। ਉਦੋਂ ਬਾਅਦ ਆ ਗਿਆ ਪ੍ਰੀਤ ਸੱਠ ਉਣੰਜਾ, ਸਾਰਾ ਓਰੀਜਨਲ ਆ, ਕੋਕਾ ਪੀਸ ਦਾ ਜੀ, ਪਚਾਸੀ ਤੋਂ ਨੱਬੇ ਪੈਸੇ ਟਾਇਰ ਨਾਲ ਦੇ ਆ, ਸੱਤ ਸੌ ਘੰਟਾ ਚੱਲਿਆ, ਬਿਲਕੁਲ ਨਵਾਂ ਡਬਲ ਡਿਸਟ੍ਰੀਬਿਊਟਰ ਟਰੈਕਟਰ ਆ ਜੀ।
ਸੱਤ ਸੌ ਘੰਟਾ ਚੱਲਿਆ।
ਚਾਰ ਲੱਖ ਤੇ ਪਚਵੰਜਾ ਹਜ਼ਾਰ ਰੇਟ। ਕਿੰਨਾ?
ਬਾਈ ਮਾਡਲ ਹੈਗਾ, ਚਾਰ ਲੱਖ ਪਚਵੰਜਾ ਹਜ਼ਾਰ ਰੁਪਏ ਰੇਟ ਹੈ, ਚਾਰ ਲੱਖ ਚਾਲੀ ਹਜ਼ਾਰ ਦਾ ਦੇ ਦਾਂਗੇ।
ਸ਼ਰਮ ਲਾ ਲਈ ਇਹਨੇ। ਸਵਾ ਚਾਰ ਦਾ ਲੈ ਜਿਓ।
ਸਵਾ ਚਾਰ ਦਾ ਲੈ ਜਾਓ। ਲੈ ਮਿੱਤਰੋ, ਦੋ ਹਜ਼ਾਰ ਸੋਲਾਂ ਮਾਡਲ, ਚਾਰੇ ਟਾਇਰ ਰੈਡੀ ਰੇਡੀਅਰ ਲੱਗਿਆ ਜੀ, ਫਾਈਬਰ ਛਤਰੀ ਲੱਗੀ ਹੈ ਵੀਰੇ, ਟਾਇਰ ਟੂਰ ਚੰਗਿਆ, ਸਾਰਾ ਓਰੀਜਨਲ ਕੋਕਾ ਪੀਸ ਟਰੈਕਟਰ ਆ ਵੀਰੇ। ਪੰਜ ਸੌ ਪਚਵੰਜਾ ਸਾਈਡ ਗੇਅਰ ਵਾਲਾ, ਚਾਰ ਲੱਖ ਤੀਹ ਹਜ਼ਾਰ ਡਿਮਾਂਡ ਆ। ਕਿੰਨੇ ਦਾ?
ਸੋਲਾਂ ਮਾਡਲ ਆ, ਚਾਰ ਲੱਖ ਤੀਹ ਹਜ਼ਾਰ ਰੁਪਏ ਰੇਟ ਹੈ, ਤਿੰਨ ਲੱਖ ਨੱਬੇ ਹਜ਼ਾਰ ਦਾ,
ਹਾਂਜੀ, ਤਿੰਨ ਲੱਖ ਅੱਸੀ ਹਜ਼ਾਰ।
ਪਚਾਸੀ ਹਜ਼ਾਰ ਦਾ।
ਲਓ ਜੀ, ਪਚਾਸੀ ਹਜ਼ਾਰ ਦਾ ਲੈ ਜਾ। ਤੂੰ ਇਹ ਟਰੈਕਟਰ ਦਾ ਕਰੀ ਕੀ ਜਾਨਾ ਯਾਰ?
ਕਿਉਂ?
ਹਾਂ, ਸਾਲਾ ਨੱਬੇ ਹਜ਼ਾਰ ਦਾ ਤਾਂ ਮੈਂ ਵੇਚੀ ਹੈ, ਵੇਚਿਆ ਸੀ ਇਹ।
ਸੋਲਾਂ ਮਾਡਲ ਆ ਯਾਰ ਬਾਈ। ਹਾਂ ਚੱਲ ਕੋਈ ਨਾ ਫਿਰ, ਕੋਈ ਨਾ, ਚੱਲ ਫਿਰ
ਦਿਮਾਗ ਹਿੱਲ ਗਿਆ ਵਾ। ਤਿੰਨ ਲੱਖ ਤੇ ਪਚਾਸੀ ਹਜ਼ਾਰ ਦਾ, ਹਾਂ ਜਾਂ ਨਹੀਂ, ਇਦੂ ਘਟਣਾ ਨਹੀਂ ਵੀਰੇ ਰੁਪਿਆ ਵੀ। ਪੈਂਤੀ ਵਾਲਾ ਸੋਨਾਲੀਕਾ ਵੀਰੇ, ਦੋ ਹਜ਼ਾਰ ਗਿਆਰਾਂ ਮਾਡਲ ਆ, ਸਿੰਪਲ ਸਟੀਅਰਿੰਗ ਆ, ਟਾਇਰ ਟੂਰ ਵਧੀਆ ਪਏ ਆ ਤੇ ਬਹੁਤ ਵਧੀਆ ਟਰੈਕਟਰ ਆ ਜੀ।
ਜਿਹੜਾ ਕੋਈ ਰੇਟ ਬੋਲਦਾ ਕਿ ਚੱਲ ਕੋਈ ਫਿਰ ਕੀ ਹੋ ਗਿਆ।
ਦੋ ਸੱਤਰ ਡਿਮਾਂਡ, ਕਿੰਨੇ ਦਾ?
ਇਹ ਆਪਣਾ ਆ ਗਿਆ ਪੈਂਤੀ ਵਾਲਾ,
ਦੋ ਪੈਂਤੀ ਦਾ, ਦੋ ਪੈਂਤੀ ਦਾ, ਦੋ ਪੈਂਤੀ ਦਾ ਕਹਿਦਾ ਕਹਿਦਾ ਪੈਂਤੀ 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 ਹਜ਼ਾਰ ਦਾ।
ਗਿਆਰਾਂ ਮਾਡਲ ਆ ਗਿਆ, ਕਹਿੰਦਾ ਦੋ ਲੱਖ ਸੱਤਰ ਹਜ਼ਾਰ ਰੁਪਏ ਰੇਟ ਹੈ। ਤੇ ਇਹ ਆਪਾਂ ਦੋ ਲੱਖ ਪੰਤਾਲੀ ਹਜ਼ਾਰ ਦਾ, ਪੰਤਾਲੀ ਪੰਤਾਲੀ ਚਾਲੀ ਹਜ਼ਾਰ ਦਾ, ਚਾਲੀ ਹਜ਼ਾਰ।
ਲਓ ਜੀ, ਅਠਾਰਾਂ ਮਾਡਲ, ਡਬਲ ਡਿਸਟ੍ਰੀਬਿਊਟਰ ਹੈ ਜੀ, ਟਾਇਰ ਹੈਗਾ ਪਚਾਸੀ ਨੱਬੇ ਪੈਸੇ, ਸਾਰਾ ਓਰੀਜਨਲ ਜੀ, ਰੁਪਈਏ ਦਾ ਰੁਪਈਆ ਟਰੈਕਟਰ ਆ, ਰੇਡੂਆ ਵਿੱਚ ਆ ਬਾਈ ਜਿਹੜਾ ਲੱਗਿਆ ਹੋਇਆ, ਡੰਡਾ ਫੱਟੀ ਸਾਰਾ ਸਮਾਨ ਨਾਲ ਆ ਵੀਰੇ। ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊ। ਪੰਜ ਲੱਖ ਪੰਦਰਾਂ ਹਜ਼ਾਰ ਡਿਮਾਂਡ ਆ, ਚਾਰ ਲੱਖ ਕਿੰਨੇ ਦਾ?
ਅਠਾਰਾਂ ਮਾਡਲ ਆ, ਪੰਜ ਲੱਖ ਪੰਦਰਾਂ ਹਜ਼ਾਰ ਰੁਪਏ ਰੇਟ ਹੈ ਤੇ ਦੇ ਦਾਂਗੇ ਨੱਬੇ ਹਜ਼ਾਰ ਦਾ, ਚਾਰ ਲੱਖ।
ਇਹ ਕੱਪੜੇ ਲਾਊ ਕਿਸੇ ਦੇ। ਕਿੰਨੇ ਦਾ ਕਿ ਟਰੈਕਟਰ ਕਿੰਨੇ ਦਾ?
ਕਿਉਂ ਯਾਰ ਬਾਈ, ਅਠਾਰਾਂ ਮਾਡਲ ਆ ਯਾਰ, ਚਾਰ ਲੱਖ ਨੱਬੇ ਹਜ਼ਾਰ ਦਾ, ਪਚਾਸੀ ਹਜ਼ਾਰ ਦਾ ਦੇ ਦਾਂਗੇ।
ਕਿੰਨੇ ਦਾ? ਜੈ ਜੈ ਪਚੱਤਰ ਹਜ਼ਾਰ।
ਨਾ ਮੈਂ ਤੂੰ ਦੱਸ ਨਹੀਂ, ਮੈਂ ਕਿਹਾ ਯਾਰ ਮੈਂ ਇੰਨਾ ਧੱਕਾ ਨਾ ਕਰ।
ਇੱਥੇ ਖੜ ਕੇ ਗੱਲ ਕਰ ਲਾ। ਪਚੱਤਰ ਹਜ਼ਾਰ, ਪਚੱਤਰ ਹਜ਼ਾਰ, ਅੱਸੀ ਹਜ਼ਾਰ ਦਾ ਲੈ ਜੇ। ਲਓ ਜੀ, ਉੱਨੀ ਮਾਡਲ ਅਰਜਨ, ਸੈਂਟਰ ਗੇਅਰ ਦੇ ਵਿੱਚ ਆ, ਛੇ ਸੌ ਪੰਜ, ਟਾਇਰ ਟੂਰ ਚੰਗੇ ਬਾਈ, ਪਿਛਲੇ ਹੈਗੇ ਪਚਾਸੀ ਤੋਂ ਨੱਬੇ ਪੈਸੇ ਟਾਇਰ, ਮੂਹਰਲੇ ਪਚੱਤਰ ਤੋਂ ਅੱਸੀ ਪੈਸੇ ਬਾਈ। ਉੱਨੀ ਮਾਡਲ, ਪੰਜ ਲੱਖ ਪੰਤਾਲੀ ਹਜ਼ਾਰ ਡਿਮਾਂਡ, ਕਿੰਨੇ ਦਾ?
ਉੱਨੀ ਮਾਡਲ ਆ ਚ ਪੰਜ ਲੱਖ ਪੰਤਾਲੀ ਹਜ਼ਾਰ ਰੁਪਏ ਰੇਟ ਹੈ, ਪੰਜ ਲੱਖ ਪੰਦਰਾਂ ਹਜ਼ਾਰ ਦਾ ਦੇ ਦਾਂਗੇ।
ਹੂੰ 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 ਪੂਰੇ ਦਸ ਹਜ਼ਾਰ ਦਾ ਲੈ ਜਾਓ। ਲਓ ਜੀ, ਉਦੋਂ ਬਾਅਦ ਆ ਗਿਆ ਸਟੈਂਡਰਡ, ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਪਚਵੰਜਾ ਐਚ ਪੀ ਵਾਲਾ ਜੀ, ਪਾਵਰ ਸਟੀਅਰਿੰਗ ਦੇ ਵਿੱਚ ਹੈ ਜੀ, ਡਬਲ ਕਲੱਚ ਆ, ਸੈਂਟਰ ਗੇਅਰ ਆ, ਟਾਇਰ ਹੈਗੇ ਸੱਠ ਕੁ ਪੈਸੇ ਟਾਇਰ ਆ ਜੀ। ਦੋ ਲੱਖ ਪਚੱਤਰ ਹਜ਼ਾਰ ਡਿਮਾਂਡ, ਕਿੰਨੇ ਦਾ? ਬੋਲੀ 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 ਬੋਲੀ।
ਦੋ ਲੱਖ ਪਚੱਤਰ ਹਜ਼ਾਰ, ਪਚਾਨਵੇਂ ਹਜ਼ਾਰ ਰੁਪਏ ਰੇਟ ਹੈਗਾ, ਦੋ ਲੱਖ ਤੇਰਾਂ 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 ਮਾਡਲ ਹੈਗਾ।
ਚਾ ਦੋ ਲੱਖ ਪਚਾਨਵੇਂ ਹਜ਼ਾਰ, ਸੌਰੀ ਬਾਈ, ਤੇਰਾਂ ਹੀ ਬੋਲਿਆ ਬਾਈ।
ਹਾਂ, ਤੇ ਆਪਾਂ ਇਹ ਦੇ ਦਾਂਗੇ ਦੋ ਲੱਖ ਅੱਸੀ ਹਜ਼ਾਰ ਦਾ।
ਬੋਲ ਕਿੰਨੇ ਦਾ? ਦੋ ਲੱਖ ਤੇ ਇੱਕੋ ਹੀ ਬੋਲ, ਦੋ ਲੱਖ ਸੱਤਰ ਹਜ਼ਾਰ ਦਾ।
ਨਹੀਂ,
ਲਓ ਜੀ, ਉਦੋਂ ਬਾਅਦ ਆ ਗਿਆ ਤੀਹ ਵਾਲਾ, ਜੇ ਟਰਾਲੀ ਵਾਸਤੇ ਜਾਂ ਕਿਸੇ ਨੇ ਭੱਠੇ ਵਾਸਤੇ ਜਾਂ ਕੋਈ ਛੋਟੇ ਕੰਮ ਵਾਸਤੇ ਚਾਹੀਦਾ ਹੋਵੇ ਬਾਈ ਟਰੈਕਟਰ, ਬਹੁਤ ਵਧੀਆ, ਖਰਚਾ ਘੱਟ ਹੁੰਦਾ। ਦੋ ਹਜ਼ਾਰ ਪੰਦਰਾਂ ਮਾਡਲ, ਦੋ ਲੱਖ ਪਚਵੰਜਾ ਹਜ਼ਾਰ ਡਿਮਾਂਡ, ਕਿੰਨੇ ਦਾ ਬਾਈ?
ਦੋ ਹਜ਼ਾਰ ਪੰਦਰਾਂ ਮਾਡਲ ਟਰੈਕਟਰ ਹੈਗਾ, ਦੋ ਲੱਖ ਪਚਵੰਜਾ ਹਜ਼ਾਰ ਰੁਪਏ ਰੇਟ ਆ, ਟਾਇਰ ਨਵੇਂ ਆ, ਤੇ ਦੋ ਲੱਖ ਪੈਂਤੀ ਹਜ਼ਾਰ ਦਾ,
ਤੀਹ ਹਜ਼ਾਰ ਦਾ, ਤੀਹ ਤੀਹ ਹਜ਼ਾਰ ਦਾ, ਤੀਹ ਹਜ਼ਾਰ ਬੋਲੀ, ਤੀਹ ਹਜ਼ਾਰ ਦਾ ਦੇਵਾਂਗੇ। ਲਓ ਜੀ, ਦੋ ਹਜ਼ਾਰ ਨੌ ਮਾਡਲ ਆ, ਗੇਅਰ ਇੰਜ ਦਾ ਓਕੇ ਆ ਜੀ, ਡਬਲ ਕਲੱਚ ਆ, ਪੰਜਾਹ ਐਚ ਪੀ ਆ, ਐਚਪੀ ਮਾਸਟਰ ਮੈਲਜ, ਟਾਇਰ ਹੈਗਾ ਜੀ ਸੱਤਰ ਕੁ ਪੈਸੇ, ਦੋ ਲੱਖ ਪੈਂਹਠ ਹਜ਼ਾਰ ਡਿਮਾਂਡ, ਕਿੰਨੇ ਦਾ ਵੀਰੇ?
ਬਵੰਜਾ ਨੌ ਮਾਡਲ ਹੈਗਾ, ਦੋ ਲੱਖ ਪੈਂਹਠ ਹਜ਼ਾਰ ਰੁਪਏ ਰੇਟ ਹੈ, ਦੋ ਲੱਖ ਚਾਲੀ ਹਜ਼ਾਰ ਦਾ।
ਬੋਲੀ ਕਿੰਨੀ? ਹਾਂਜੀ, ਦੋ ਲੱਖ ਪੈਂਤੀ ਹਜ਼ਾਰ ਦਾ ਟਰੈਕਟਰ ਲੈ ਜਿਓ। ਤੇ ਜਸਵੰਤ ਦਾ ਨੰਬਰ ਨੋਟ ਕਰ ਲਓ ਵੀਰੇ, ਨੰਬਰ ਬੋਲ।
ਨੱਬੇ ਚਾਰ ਸੌ ਦਸ
ਨੱਬੇ ਚਾਰ ਸੌ ਦਸ ਸਤਾਈ ਤਿੰਨ ਸੌ ਤਿੰਨ ਸੌ ਬਿਆਲੀ।
ਸਤਾਈ ਤਿੰਨ ਸੌ ਬਿਆਲੀ ਬਿਆਲੀ।
ਜਸਵੰਤ ਸਿੰਘ ਦਾ ਪਿੰਡ ਹੈਗਾ ਜੀ ਕੋਟ ਸ਼ਮੀਰ। ਟਰੈਕਟਰ ਖੜੇ ਹੁੰਦੇ ਆ ਤਲਵੰਡੀ ਸਾਬੋ। ਸਾਰੇ ਟਰੈਕਟਰਾਂ ਤੇ ਲੋਨ ਹੋ ਜੂ, ਸਾਰੇ ਟਰੈਕਟਰਾਂ 'ਚ ਪੁਰਾਣੇ ਕੱਟੇ ਜਾਣਗੇ ਵੀਰੇ, ਠੀਕ ਆ। ਦੂਜਾ ਨੰਬਰ ਨੋਟ ਕਰ ਲਓ, ਅਠਾਨਵੇਂ ਸੱਤ ਸੌ ਸਤੱਤਰ ਇਕਤਾਲੀ ਜ਼ੀਰੋ ਉਨਾਨਵੇਂ, ਠੀਕ ਹੈ ਗੱਲ ਵੀਰੇ। ਦੋਨੇ ਨੰਬਰਾਂ ਤੇ ਕਾਲ ਕਰ ਲਿਓ ਇਹਨਾਂ ਦੇ ਟਰੈਕਟਰ। ਜੇ ਮੇਰਾ ਨੰਬਰ ਹੈਗਾ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਪੰਤਾਲੀ, ਦੂਜਾ ਨੰਬਰ ਹੈਗਾ ਅਠਾਸੀ ਸੱਤ ਸੌ ਉਨੱਤੀ ਪੰਤਾਲੀ ਪੰਤਾਲੀ।
ਸਤਿ ਸ਼੍ਰੀ
ਸਾਰੇ ਨੰਬਰਾਂ ਤੇ WhatsApp ਚੱਲਦਾ, ਸਾਰਿਆਂ ਤੇ ਕਾਲਿੰਗ ਆਉਂਦੀ ਆ। ਚਾਬੀ ਦੇ ਨਾਲ ਬਾਈ ਤੋਂ ਸੌਦਾ ਜਿੱਥੇ ਮਰਜ਼ੀ ਹੋਵੇ, ਹਜ਼ਾਰ ਰੁਪਇਆ ਫੜ ਲਿਓ। ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰੋ, ਪੇਜ ਨੂੰ ਕਰ ਲਓ ਫੋਲੋ।
ਸਤਿ
ਬਹੁਤ ਬਹੁਤ ਮਿਹਰਬਾਨੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ।